ਪੰਜਾਬ ਕਾਂਗਰਸ ਦੇ ਪੈਰਾਂ ਹੇਠੋਂ ਸਿਆਸੀ ਜ਼ਮੀਨ ਸਿਰਕ ਚੁੱਕੀ ਹੈ ਤੇ ਉਹ ਹੁਣ ਲੋਕਾਂ ਦੀ ਬੇਬਸੀ, ਲੋਕਾਂ ਤੇ ਨਸ਼ਿਆਂ ਦੀ ਲਪੇਟ 'ਚ ਨਵੇਂ ਵੋਟ ਬੈਂਕ ਲੱਭ ਰਹੇ ਹੈ। ਰਾਜਾ ਵੜਿੰਗ ਦਾ ਤਰਨਤਾਰਨ ਬਾਈ ਇਲੈਕਸ਼ਨ 'ਚ ਬਿਆਨ ਆਇਆ ਕਿ ਚਿੱਟਾ ਕੈਪਸੂਲ ਤੇ ਟੀਕੇ ਦਾ ਬਦਲਾਵ ਹੈ ਅਫੀਮ ਤੇ ਪੋਸਤ। ਕਿਸੇ ਵੀ ਲੀਡਰ ਦੀ ਵਿਜ਼ਨ ਉਸ ਸੂਬੇ ਦਾ ਭਵਿੱਖ ਤੈਅ ਕਰਦੀ ਹੈ। ਰਾਜਾ ਵੜਿੰਗ ਜੀ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ ਤੇ ਹੁਣ ਕਾਂਗਰਸ ਦੇ ਪ੍ਰਧਾਨ ਦੀ ਵਿਜ਼ਨ ਪੰਜਾਬ ਦੇ ਵਿੱਚ ਨਸ਼ੇ ਦਾ ਭਵਿੱਖ ਸਿਰਜਣਾ। ਸਿੱਖਾਂ ਦੀ ਤੋਪਾਂ, ਟੈਂਕਾਂ ਨਾਲ, ਗੋਲਿਆਂ ਨਾਲ, ਗੋਲੀਆਂ ਨਾਲ ਨਸਲ ਕੁਸ਼ੀ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਨਸ਼ਿਆਂ ਨਾਲ ਨਸਲ ਕੁਸ਼ੀ ਦੀਆਂ ਸਾਜ਼ਿਸ਼ਾਂ ਘੜ ਰਹੀ ਹੈ। ਵੜਿੰਗ ਸਾਹਿਬ ਨੇ ਪਹਿਲਾਂ ਹੀ ਰਾਜਸਥਾਨ 'ਚ ਬੱਸ ਬਾਡੀ ਵਾਲੇ ਲੱਭੇ ਸੀ ਪਿਛਲੀ ਸਰਕਾਰ ਵੇਲੇ। ਹੁਣ ਬੀਕਾਨੇਰ 'ਚ ਕਿਤੇ ਕੋਈ ਬੀਕਾਨੇਰੀ ਅਫੀਮ ਕਾਲੇ ਮਾਲ ਦਾ ਵੀ ਡਾਇਰੈਕਟ ਸਪਲਾਇਰ ਲੱਭ ਲਿਆ ਲੱਗਦਾ, ਜਿਹਦੀ ਮਾਰਕੀਟਿੰਗ ਉਹਨਾਂ ਨੇ ਇਸੇ ਤਰਨਤਾਰਨ ਬਾਈ ਇਲੈਕਸ਼ਨ ਤੋਂ ਸ਼ੁਰੂ ਕਰਤੀ ਹੈ। ਹਜੇ ਨਸ਼ੇ ਵਿਰੁੱਧ ਆਪ ਸਰਕਾਰ ਦਾ ਬਦਲਾਵ ਰਾਸ ਨਹੀਂ ਆਇਆ ਤੇ ਵਿਰੋਧੀ ਧਿਰ ਨਸ਼ੇ ਦੇ ਬਦਲਾਵ ਦਾ ਨਵਾਂ ਪਲਾਨ ਲੈ ਕੇ ਆ ਗਈ। ਪੰਜਾਬ ਯੋਧਿਆਂ ਦੀ, ਸੂਰਵੀਰਾਂ ਦੀ ਧਰਤੀ ਹੈ। ਹਰੀ ਸਿੰਘ ਨਲਵਾ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਵਰਗੇ ਸੂਰਵੀਰਾਂ ਦੀ ਧਰਤੀ ਹੈ। ਆਉਣ ਵਾਲੀ ਪੀੜ੍ਹੀ ਨੂੰ ਮਿਲਖਾ ਸਿੰਘ ਵਰਗੇ ਖਿਡਾਰੀ ਬਣਾਉਣਾ ਹੈ, ਨਾ ਕਿ ਉਹਨਾਂ ਨੂੰ NDPS ਦੇ ਪਰਚੇ ਤੇ ਉਹਨਾਂ ਨੂੰ ਡੋਪ ਟੈਸਟਾਂ 'ਚ ਫੜਾਉਣਾ ਪੰਜਾਬ ਦੇ ਨੌਜਵਾਨਾਂ ਨੂੰ। ਅੱਜ ਪੰਜਾਬ ਨੂੰ ਨਸ਼ਾ ਨਹੀਂ, ਪੰਜਾਬ ਨੂੰ ਨਵੀਂ ਦਿਸ਼ਾ ਚਾਹੀਦੀ ਹੈ। ਇੱਕ ਵਿਜ਼ਨ ਚਾਹੀਦਾ, ਇੱਕ ਏਜੰਡਾ ਚਾਹੀਦਾ ਕਿ ਪੰਜਾਬ ਨੂੰ ਮੁੜ ਖੁਸ਼ਹਾਲ ਕਿਵੇਂ ਬਣਾਉਣਾ ਹੈ। ਇਹਨਾਂ ਲੀਡਰਾਂ ਕੋਲੇ ਕੋਈ ਵਿਜ਼ਨ ਨਹੀਂ, ਕੋਈ ਏਜੰਡਾ ਨਹੀਂ। ਇਹ ਕਾਂਗਰਸ ਤੇ ਪੰਜਾਬ ਦੇ ਲੀਡਰਾਂ ਕੋਲੇ ਇਹਨਾਂ ਨੂੰ ਦਿਸਦੀ ਹੈ ਤੇ ਸਿਰਫ ਮੁੱਖ ਮੰਤਰੀ ਦੀ ਕੁਰਸੀ।
ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇਹ ਜਿਹੜਾ ਬਿਆਨ ਆ, ਇਹ ਕਮਜ਼ੋਰ ਮਾਨਸਿਕਤਾ ਨੂੰ ਦਰਸਾਉਂਦਾ ਆ, ਕਿਉਂਕਿ ਅਸੀਂ ਸਾਰੇ ਜਾਣਦੇ ਆ ਇੱਕ ਨਸ਼ੇ ਦਾ ਅਲਟਰਨੇਟਿਵ ਕਦੇ ਵੀ ਦੂਜਾ ਨਸ਼ਾ ਨਹੀਂ ਹੋ ਸਕਦਾ ਹੈਗਾ। ਇਹ ਇਹਨਾਂ ਦੀ ਮਾਨਸਿਕਤਾ ਇਸ ਪੱਖੋਂ ਵੀ ਦਰਸਾਉਂਦਾ ਆ ਕਿ ਜਦੋਂ ਇਹਨਾਂ ਦੀ ਸਰਕਾਰ 2017 ਚ ਬਣੀ ਸੀ, ਉਸ ਤੋਂ ਪਹਿਲਾਂ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਇਹਨਾਂ ਦੀ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਨੇ ਚੁੱਕੀ ਸੀ ਔਰ ਵਾਅਦਾ ਕੀਤਾ ਸੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ੇ ਮੈਂ ਖਤਮ ਕਰਾਂਗਾ। ਉਹ ਨਹੀਂ ਖਤਮ ਕਰ ਸਕੇ। ਸੋ ਇਹਨਾਂ ਨੂੰ ਇਸੇ ਕਰਕੇ ਲੱਗਦਾ ਹੈ ਕਿ ਨਸ਼ੇ ਖਤਮ ਨਹੀਂ ਹੋ ਸਕਦੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਕੋਸ਼ਿਸ਼ ਕਰਕੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਅਸੀਂ ਸਪਲਾਈ ਚੇਨ ਨੂੰ ਆਲਮੋਸਟ ਤੋੜ ਚੁੱਕੇ ਹੈਗੇ ਆ। ਔਰ ਦੂਸਰੇ ਬੰਨੇ ਜਿਹੜੀ ਫਿਊਚਰ ਡਿਮਾਂਡ ਪੈਦਾ ਨਾ ਹੋਵੇ, ਅਸੀਂ ਬਹੁਤ ਸਾਰੇ ਲੋਕਾਂ ਨੂੰ ਯਾਨੀ ਕਿ ਜਾਗਰੂਕ ਕੀਤਾ, ਪੰਚਾਇਤਾਂ ਦਾ ਸਹਾਰਾ ਲਿਆ, ਕਲੱਬਾਂ ਦਾ ਸਹਾਰਾ ਲਿਆ, ਸਕੂਲਾਂ ਦਾ ਸਹਾਰਾ ਲਿਆ, ਕਾਲਜਾਂ ਦਾ ਸਹਾਰਾ ਲਿਆ, ਸੈਮੀਨਾਰ ਕੀਤੇ ਆ ਤੇ ਉਸ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਵਧੀ ਆ। ਔਰ ਤੀਸਰੇ ਬੰਨੇ ਜਿਹੜਾ ਹੈਗਾ ਅਸੀਂ ਜਿਹੜੇ ਸਾਡੇ ਜਿਹੜੇ ਹੈਗੇ ਆ ਨਸ਼ਾ ਛਡਾਊ ਕੇਂਦਰ ਹੈਗੇ ਆ, ਉਹਨਾਂ ਨੂੰ ਅਪਗ੍ਰੇਡ ਕੀਤਾ ਤਾਂ ਕਿ ਜੋ ਨਸ਼ੇ ਦੇ ਆਦੀ ਹੋ ਚੁੱਕੇ ਆ, ਅਸੀਂ ਉਹਨਾਂ ਨੂੰ ਨਸ਼ੇ ਛੁਡਾ ਕੇ ਖੇਡਾਂ ਵੱਲ, ਰੁਜ਼ਗਾਰ ਵੱਲ, ਸਿੱਖਿਆ ਵੱਲ, ਸਿਹਤ ਵੱਲ ਜਿਹੜਾ ਹੈਗਾ ਮੋੜ ਸਕੀਏ। ਸੋ ਜਦੋਂ ਅਸੀਂ ਤਿੰਨੇ ਫਰੰਟਾਂ ਦੇ ਉੱਤੇ ਇੱਕੋ ਟਾਈਮ ਤੇ ਕੰਮ ਕਰਦੇ ਆ ਤੇ ਨਸ਼ੇ ਖਤਮ ਹੁੰਦੇ ਆ ਔਰ ਅਸੀਂ ਬਿਲਕੁਲ ਖਤਮ ਹੁੰਦੇ ਦੇਖ ਰਹੇ ਆ। ਔਰ ਮਾਨ ਸਾਹਿਬ ਦੀ ਸਰਕਾਰ ਨੂੰ ਪੂਰਾ ਪੰਜਾਬ ਇਹ ਇਤਿਹਾਸ ਯਾਦ ਰੱਖੇਗਾ ਕਿ ਜੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਦਰਿਆ ਅਕਾਲੀ ਦਲ ਵੇਲੇ ਤੇ ਕਾਂਗਰਸ ਵੇਲੇ ਵਹਿਣੇ ਸ਼ੁਰੂ ਹੋਏ ਤਾਂ ਉਹਨਾਂ ਨੂੰ ਖਤਮ ਜਿਹੜੀ ਹੈ ਉਹ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ। ਸੋ ਮੈਂ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹੈਗਾ ਕਿ ਨਸ਼ਿਆਂ ਤੋਂ ਹਟਾ ਕੇ ਅਫੀਮ ਜਾਂ ਭੁੱਕੀ ਦੇ ਉੱਤੇ ਲਗਾ ਦਿੱਤਾ ਜਾਵੇ। ਇਹ ਕਮਜ਼ੋਰ ਮਾਨਸਿਕਤਾ ਦੀ ਨਿਸ਼ਾਨੀ ਹੈ।